ਆਪਾਂ ਵੀ ਪਾਣੀ ਮਿੰਟ 'ਚ ਹੀ ਠੰਡਾ ਹੋ ਜਾਂਦਾ, ਇੱਕ ਮਿੰਟ ਦੇ ਵਿੱਚ ਵਿੱਚ ਠੰਡਾ ਪਾਣੀ ਫਰਿੱਜ ਵਰਗਾ।
ਖੇ ਖੇ ਖੇਤ ਹੀ ਹੋ ਜਾਊਗਾ?
ਖੇਤ ਹੀ ਜਮਾ।
ਕਿਵੇਂ ਫਰਿੱਜ ਪਰ ਜਾਊਗਾ ਕੋਈ?
ਫਰਿੱਜ ਜਮਾ ਵੀ ਨਹੀਂ।
ਹਾਂਜੀ ਦੋਸਤੋ, ਕੱਲ ਆਪਾਂ ਇੱਕ ਵੀਡੀਓ ਪਾਈ ਤੀ, ਆਹ ਬੰਦੇ ਨੇ ਖੋਜ ਕੱਢੀ ਤੀ ਪਾਣੀ ਸਾਫ਼ ਕਰਨ ਵਾਲੀ। ਜਿਹੜਾ ਕੈਵਟੀਆਂ ਦਾ ਪਾਣੀ ਆਪਾਂ ਕਹਿੰਦੇ ਵੀ ਪੀਣ ਯੋਗ ਨਹੀਂ ਸੀ ਹੈਗਾ, ਉਹ ਇਹਨੇ ਰੇਤਾ ਥੱਲੇ ਬਿਠਾ ਕੇ ਪੀਣ ਯੋਗ ਬਣਾਇਆ ਸੀਗਾ। ਤੇ ਉਹ 'ਚ ਬਹੁਤ ਕਮੈਂਟ ਬੰਦਿਆਂ ਦੇ ਕਮੈਂਟ ਆਏ, ਕੋਈ ਕਹਿੰਦਾ ਇਹਨੂੰ ਨਾਸਾ ਵਾਲੇ ਲੈ ਕੇ ਜਾਣਗੇ, ਕੋਈ ਕਹਿੰਦਾ ਕੁਛ ਵੱਡਾ ਵਿਗਿਆਨੀ ਬਣ ਗਿਆ, ਕੋਈ ਕੁਛ ਕਹਿੰਦਾ। ਅੱਜ ਇਹਨੇ ਇੱਕ ਹੋਰ ਖੋਜ ਕੱਢੀ ਹੈਗੀ, ਆਪਾਂ ਪੁੱਛਦੇ ਹਾਂ ਤੂੰ ਕੀ ਖੋਜ ਕੱਢੀ ਆ। ਹਾਂ ਵੀ ਅੱਜ ਕੀ ਖੋਜ ਕੱਢੀ ਆ ਤੂੰ ਨਵੀਂ?
ਖੋਜ ਤਾਂ ਆ ਯਾਰ, ਹੁਣ ਆਪਾਂ ਖੇਤ ਬੰਨੇ ਵਗ ਜਾਂਦੇ ਆ ਨਾ, ਕਈ ਵਾਰੀ ਪਾਣੀ ਘਰੇ ਭੁੱਲ ਜਾਣਾ, ਠੰਡਾ ਨਹੀਂ ਹੁੰਦਾ ਨਾ, ਖੇਤੋਂ ਤੱਤਾ ਵੀ ਨਾ ਪੈ ਜਾਂਦਾਗਾ।
ਹਾਂ ਹਾਂ, ਕੈਵਟੀਆਂ ਦਾ ਪਾਣੀ ਤੱਤੇ ਹੀ ਹੁੰਦਾ।
ਜਾਂ ਹਾਂ, ਜਾਂ ਆਪਾਂ ਬੋਤਲਾਂ ਬੋਤਲਾਂ 'ਚ ਪਾ ਲਿਆਉਣਾ, ਉਹ ਵੀ ਗਰਮ ਹੋ ਜਾਂਦਾਗਾ।
ਹਾਂ, ਹੋ ਜਾਂਦਾ।
ਜਦੋਂ ਆਪਾਂ ਕੰਮ ਧੰਦਾ ਕਰਕੇ ਵਿਹਲੇ ਹੁੰਦੇ ਵੀ ਕੰਮ ਧੰਦਾ ਕਰਕੇ ਪੀਵਾਂਗੇ ਹਨਾ।
ਹਾਂ ਹਾਂ,
ਤੇ ਹੁਣ ਇੱਕ ਛੋਟਾ ਜਿਹਾ ਜੁਗਾੜ ਲਾਇਆ ਆਪਾਂ ਵੀ ਪਾਣੀ ਮਿੰਟ 'ਚ ਹੀ ਠੰਡਾ ਹੋ ਜਾਂਦਾ, ਇੱਕ ਮਿੰਟ ਦੇ ਵਿੱਚ ਵਿੱਚ ਠੰਡਾ ਪਾਣੀ ਫਰਿੱਜ ਵਰਗਾ।
ਖੇ ਖੇ ਖੇਤ ਹੀ ਹੋ ਜਾਊਗਾ?
ਖੇਤ ਹੀ ਜਮਾ।
ਕਿਵੇਂ ਫਰਿੱਜ ਪਰ ਜਾਊਗਾ ਕੋਈ?
ਫਰਿੱਜ ਜਮਾ ਵੀ ਨਹੀਂ। ਆਪਣੇ ਲਈ ਕਿਹੜਾ ਫਰਿੱਜ ਆ ਹੁਣ ਉਰੇ ਪੂਰੀ ਠੰਡਾ ਕਰਕੇ ਦਿਖਾਊਂ ਤੈਨੂੰ ਮੈਂ।
ਹਾਂ, ਅੱਛਾ ਹੁਣ ਕਰਦੇ ਆ।
ਹਾਂ, ਇੱਕ ਛੋਟਾ ਜਿਹਾ ਜੁਗਾੜ ਆ ਬਸ, ਇੱਕ ਮਿੰਟ ਦੇ ਵਿੱਚ ਵਿੱਚ ਪਾਣੀ ਠੰਡਾ ਹੋ ਜਾਂਦਾ ਪੂਰਾ ਫਰਿੱਜ ਵਰਗਾ ਜਮਾ।
ਅੱਛਾ ਯਾਰ, ਫਿਰ ਦਿਖਾ ਕਿਵੇਂ ਹੋਊਗਾ।
ਹਾਂ ਆ ਯਾਰ,
ਆ ਮੰਨ ਲਾ ਬੋਤਲ ਪਈ ਆ, ਆਹ ਬੋਤਲ ਵਾਲਾ ਪਾਣੀ ਹੋ ਗਿਆ ਜਿਵੇਂ, ਇਹਦਾ ਪਾਣੀ ਨਿੱਘਾ ਹੀ ਆ।
ਇਹਦਾ ਪਾਣੀ ਦੇਖ ਪਹਿਲਾਂ ਕਿਹਾ ਜਾਗਾ, ਨਿੱਘਾ ਨਾ ਕੈਵਟੀ ਵਾਲਾ ਨਾ ਇਹ ਹਨਾ।
ਹਾਂ, ਕੈਵਟੀ ਵਾਲਾ ਪਾਣੀ ਆ। ਹਾਂ, ਕੀ ਕਰੀ ਜਾਂਦਾ ਇਹ? ਕੀ ਹੈ ਵੇ ਕਿਉਂ ਪਤਾ? ਅੱਛਾ
ਇਹਦੇ ਨਾਲ ਹੀ ਹੋਊ ਹਾਲੇ ਤਾਂ ਦੱਸਾਂਗੇ ਤੈਨੂੰ, ਖੜ ਸਹੀ ਤੂੰ ਯਾਰ, ਇੱਥੋਂ ਨਾ ਕੀ ਹੁੰਦਾ ਹੈ, ਇੱਕੋ ਹੀ ਗੱਲ ਹੈ ਨਾ।
ਹਾਂ, ਯੂਰੀਆ ਪਾ ਕੇ ਘੋਲਤਾ ਹੈ।
ਆ ਬੋਤਲ ਦੇ ਬਾਰੇ ਦੇਖ ਲੈ ਹੁਣ,
ਉਹੀ ਆ ਬੋਤਲ ਤਾਂ, ਬੋਤਲ ਹੁਣ ਕਿੱਥੋਂ ਲਿਆਂਦੀ?
ਟਾਈਮ ਦੇਖ ਲੈ ਕਿੰਨੇ ਹੋ ਗਏ,
ਟਾਈਮ ਹੋ ਗਏ ਅੱਠ ਸੰਤਾਲੀ ਹੋ ਗਏ।
ਸੰਤਾਲੀ ਹੋ ਗਏ। ਹੁਣ ਇਹਨੂੰ ਇੱਕ ਮਿੰਟ ਪਈ ਰਹਿਣ ਦੇ ਇਹਦੇ ਵਿੱਚ ਦੇਖੀ।
ਹਾਂ, ਰੇਹ ਘੋਲ ਕੇ ਮੰਨ ਲਾ ਵੀ ਇਹਦੇ ਵਿੱਚ ਧਰਤੀ, ਇਹ ਕਿਵੇਂ ਯਾਰ ਠੰਡਾ ਹੋ ਜੂ?
ਉਹ ਪਤਾ ਕੀ ਆ, ਜਿਹੜੀ ਫਰਿੱਜ 'ਚ ਗੈਸ ਹੁੰਦੀ ਆ ਮੋਟਰ 'ਚ, ਉਹ ਵੀ ਨਾਈਟ੍ਰੋਜਨ ਹੁੰਦੀ ਆ, ਰੇਹ 'ਚ ਵੀ ਨਾਈਟ੍ਰੋਜਨ ਹੁੰਦੀ ਆ।
ਹਾਂ ਹਾਂ, ਅੱਛਾ,
ਬਸ ਵੀ ਇਹ ਕੰਮ ਇੰਨਾ ਕੁ ਕਰਨਾ ਆਪਾਂ ਵੀ ਜਿਹੜੇ ਭਾਂਡੇ 'ਚ ਪਾਣੀ ਪਾਉਣਾ ਉਹਦੇ ਵਿੱਚ ਰੇਹ ਨਾ ਘੁਲੇ, ਵੀ ਰੇਹ ਨਾ ਪਾਣੀ ਦੇ ਵਿੱਚ ਨਾ ਰਲਣਾ ਚਾਹੀਦਾ, ਜਾਂ ਅੱਡ ਭਾਂਡੇ 'ਚ ਪਾ ਲਓ, ਜਿਵੇਂ ਬੋਤਲ ਹੋ ਗਈ ਇਹੋ ਜਿਹੇ ਭਾਂਡੇ 'ਚ ਪਾ ਲਓ ਇਹਨੂੰ।
ਆਹ ਵੀ ਠੰਡਾ ਹੋ ਗਿਆ। ਹਾਂ, ਅੱਛਾ ਮੰਨ ਲਾ ਪੀ ਪੀਣ ਵਾਲੇ ਪਾਣੀ। ਠੀਕ ਆ, ਠੀਕ ਆ।
ਹਾਂ, ਇਹਦਾ ਮਿੰਟ 'ਚ ਠੰਡਾ ਹੋ ਜਾਂਦਾ ਯਾਰ, ਇੱਕ ਮਿੰਟ ਲੱਗਦਾ ਸਹੀ ਜਮਾ।
ਇਹ ਵਧੀਆ ਜੁਗਾੜ ਕੀਤਾ ਯਾਰ ਤੂੰ।
ਹਾਂ
ਮੈਨੂੰ ਤਾਂ ਨਹੀਂ ਲੱਗਦਾ ਹੋ ਜੂ ਹੋ ਜੂ।
ਹੋਊ ਲੈ, ਤੂੰ ਬੋਤਲ ਨੂੰ ਹੱਥ ਲਾ ਕੇ ਦੇਖ ਲੈ, ਤੈਨੂੰ ਆਪੇ ਪਤਾ ਲੱਗ ਜੂ ਹੋਣ ਲੱਗ ਗਿਆ ਕਿ ਨਾ।
ਹਾਂ ਯਾਰ, ਇਹ ਤਾਂ ਠੰਡਾ ਹੋਣ ਲੱਗ ਗਿਆ ਪਾਣੀ।
ਪੈਂਦਾ ਨਾ ਫਰਕ।
ਹਾਂ,
ਇਹ ਤਾਂ ਜਿਹੜੀ ਆਪਣੇ ਲਈ ਭਾਂਡਾ ਨਹੀਂ ਸਹੀ ਹੈਗਾ ਜੀ ਚ, ਹਾਂ ਵੀ ਜੀ ਚ ਸਾਰੀ ਬੋਤਲ ਡੁੱਬ ਜਾਵੇ, ਇੰਨੀ ਕੁ ਬਾਹਰੇ ਰਹਿ ਜੇ, ਉਹ ਚ ਬਾਹਲਾ ਛੇਤੀ ਠੰਡਾ ਹੁੰਦਾਗਾ, ਉਹ ਚ ਮਿੰਟ ਵੀ ਨਹੀਂ ਲੱਗਦਾ, ਦੋ ਮੁੱਠੀਆਂ ਰਹਿੰਦੀਆਂ ਨੇ ਯਾਰ।
ਭਾਂਡਾ ਛੋਟਾ ਮੰਨ ਲਾ ਬੋਤਲ ਵਿੱਚ। ਹਾਂ, ਛੇਤੀ ਹੋਊ ਉਹ ਨਾ। ਠੀਕ ਆ, ਠੀਕ ਆ, ਠੀਕ ਆ।
ਆਹ ਦੇਖ ਲੈ ਇੱਧਰ ਹੀ ਹੱਡੋਂ ਦੇਖ ਬੋਤਲ ਜਿਹੜੀ ਹੈ ਡੁੱਬੀ ਦੀ,
ਬਹੁਤ ਠੰਡਾ ਹੋ ਗਿਆ ਯਾਰ।
ਪੈਂਦਾ ਨਾ ਫਰਕ।
ਹਾਂ, ਆਹ ਦੇਖ ਉਹਦੇ ਵਾਂਗੂ ਲ- ਜੰਮ ਗਿਆ ਪਾਣੀ ਸਾਈਡ ਤੇ।
ਨਾਲੇ ਆਹ ਦੇਖ ਲੈ ਰੇਹ ਸਾਰਾ ਖੋਰਿਆ ਨਹੀਂ ਆਪਾਂ, ਵਿੱਚ ਪਿਆ ਰੇਹ ਜੀ। ਹਾਂਜੀ
ਅੱਛਾ, ਵੀ ਇਹਨੂੰ ਘੋਲ ਲੈ ਮੰਨ ਲਾ ਰੇ ਨੂੰ ਹਨਾ।
ਹਾਂ, ਦੋ ਕੁ ਮੁੱਠੀਆਂ ਰੇਹ ਦੀਆਂ ਪਾ ਲਿਓ, ਉਦੋਂ ਬਾਅਦ ਜੀਰੀ ਚ ਪਾ ਦੇ ਯਾਰ ਪਾਣੀ ਇਹੀ।
ਹਾਂ, ਇਹ ਜੁਗਾੜ ਵੀ ਵਧੀਆ ਯਾਰ, ਠੰਡਾ ਹੋ ਗਿਆ ਬਈ ਪਾਣੀ, ਵਧੀਆ ਠੰਡਾ ਹੋ ਗਿਆ।
ਇਹ ਕਿਹੜਾ ਰੇਹ ਖਰਾਬ ਹੁੰਦਾਗਾ।
ਇੱਕ ਮਿੰਟ ਹੀ ਰੱਖਿਆ ਇਹ ਤਾਂ ਵਿੱਚ।
ਤੇ ਕਿਵੇਂ ਲੱਗਿਆ ਬਾਈ ਦਾ ਜੁਗਾੜ, ਦੱਸੋ ਕਮੈਂਟ ਕਰਕੇ। ਨਵੀਆਂ ਨਵੀਆਂ ਖੋਜਾਂ ਕਰਦਾ ਹੀ ਰਹਿਣਾ ਹੈ। ਪੇਜ ਨੂੰ ਫੋਲੋ ਕਰ ਲਓ, ਪੇਜ ਨੂੰ ਫੋਲੋ ਕਰ ਲਓ ਬਈ, ਨਵੀਆਂ ਨਵੀਆਂ ਇਹਦੀਆਂ ਖੋਜਾਂ ਦੇਖਣ ਵਾਸਤੇ।
ਕੱਲ ਨੂੰ ਇੱਕ ਹੋਰ ਪਾਵਾਂਗੇ।
ਤੇ ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ।